ਸਾਹਮਣੇ ਬਾਬਾ ਭਾਈ ਮੂਲ ਚੰਦ ਸਾਹਿਬ ਜੀ ਦੀ ਆਪਣੀ ਸਮਾਧ ਵੀ ਆ, ਦੇਖ ਸਕਦੇ ਹੋ ਤੁਸੀਂ। ਆਉਂਗੇ ਜੀ ਹੁਣ?
ਹਾਂ, ਠੀਕ ਕਰ ਰਹੇ ਹਾਂ ਜੀ ਇਹਨੂੰ।
ਅੱਛਾ ਜੀ, ਜਿਵੇਂ ਹੁਣ ਸੀਜ਼ਨ ਆ ਰਿਹਾ ਮੂਹਰੇ, ਟਰਾਲੀਆਂ ਵਗੈਰਾ ਆਉਣਗੀਆਂ।
ਇਹ ਤਾਂ ਜੀ ਆਪਾਂ ਅੱਜ ਤੇ ਕੱਲ੍ਹ ਨੂੰ ਸਾਫ਼ ਕਰ ਦਾਂਗੇ ਇਹਨੂੰ ਨਾਲ ਆਉਂਦੇ ਜੀ।
ਅੱਛਾ ਜੀ, ਸਾਫ਼ ਸਫਾਈ ਕਰਕੇ ਜਾਵਾਂਗੇ।
ਹਾਂ, ਸਾਫ਼ ਸਫਾਈ ਕਰ ਦਾਂਗੇ ਨਾਲ।
ਤੇ ਕਿੰਨੀ ਕਿੰਨੀ ਨੀਵੀਂ ਰੱਖੋਗੇ ਇਹਨੂੰ?
ਇਹ 1 ਫੁੱਟ ਨੀਵੀਂ ਰੱਖਣੀ ਹੈ ਜੀ, ਨੀਵੀਂ ਕਰਕੇ ਨਾ ਇਹ ਬਾਬਾ ਮੂਲਾ ਜੀ ਗਾਹਾਂ।
ਬਾਬਾ ਭਾਈ ਮੂਲ ਚੰਦ
ਬਾਬਾ ਭਾਈ ਮੂਲ ਚੰਦ ਜੀ, ਹਾਂ, ਉਹਦੇ ਬਰਾਬਰ ਕਰਾਂਗੇ ਨਾਲ ਇਹਨੂੰ। ਕਿਉਂ ਉੱਥੇ ਪਾਣੀ ਖੜ੍ਹ ਗਿਆ ਸੀ ਬਰਸਾਤ ਵੇਲੇ ਜੀ ਜ਼ਿਆਦਾ, ਉਹ ਕਰਕੇ ਇਹ ਥੋੜ੍ਹੀ ਜ਼ਿਆਦਾ ਉੱਚੀ ਹੋ ਗਈ ਤੇ ਉਹਦੇ ਬਰਾਬਰ ਕਰਾਂਗੇ ਜਾ ਕੇ ਇਹਨੂੰ।
ਠੀਕ ਹੈ ਜੀ।
ਉਹਦੇ ਨਾਲ ਮਿਲਾਵਾਂਗੇ।
ਠੀਕ ਹੈ ਜੀ, ਯਾਨੀ ਸੈੱਟ ਕਰਕੇ ਜਾਓਗੇ?
ਸੈੱਟ ਕਰਾਂਗੇ ਜੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜੋ ਕਿ ਸੜਕ ਨੀਵੀਂ ਲਾਹੀ ਜਾ ਰਹੀ ਹੈ ਕਿ ਇਹਨੂੰ ਸੈੱਟ ਕਰਕੇ ਜਾਣਗੇ, ਠੇਕੇਦਾਰ ਸਾਹਿਬ ਦਾ ਕਹਿਣਾ ਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦਰਸ਼ਕੋ, ਬਾਬਾ ਭਾਈ ਮੂਲ ਚੰਦ ਸਾਹਿਬ ਜੀ ਦੀ ਸਮਾਧ ਤੋਂ ਲੈ ਕੇ ਜੋ ਅੱਗੇ ਦਾਰੀ ਡਾਕਟਰ ਤੋਂ ਅੱਗੇ ਮੈਸੀ ਸੇਠ ਦੀ ਦੁਕਾਨ ਤੱਕ ਉੱਚੀ ਸੀ ਜੋ ਸੜਕ, ਉਸ ਨੂੰ ਨੀਵਾਂ ਉਤਾਰਿਆ ਜਾ ਰਿਹਾ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ, ਜੋ ਕਿ ਉਹ ਮੌਕਾ ਦੇ ਕੇ ਗਏ ਸੀ। ਗਰੀਬਾਂ ਦੇ ਘਰ ਨੀਵੇਂ ਹੋ ਰਹੇ ਸੀ, ਜਿਸ ਕਾਰਨ ਅੱਜ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ JCB ਲੱਗੀ ਹੋਈ ਆ ਤੇ ਸੜਕ ਨੂੰ 1.25 ਫੁੱਟ ਨੀਵਾਂ ਉਤਾਰਿਆ ਜਾ ਰਿਹਾ, ਜੋ ਕਿ ਇੱਕ ਸ਼ਲਾਘਾਯੋਗ ਉਪਰਾਲਾ ਕਹਿ ਸਕਦੇ ਹਾਂਗੇ ਆਪਾਂ ਵੀ ਸਭ ਦਾ ਦੇਖਣਾ ਬਣਦਾ, ਵੀ ਗਰੀਬਾਂ ਅਮੀਰਾਂ ਦਾ ਸਭ ਦਾ ਦੇਖਣਾ ਬਣਦਾ, ਜੋ ਕਿ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ JCB ਲੱਗੀ ਹੋਈ ਆ ਤੇ ਸੜਕ ਨੂੰ ਨੀਵਾਂ ਉਤਾਰ ਰਹੀ ਆ। ਸਾਹਮਣੇ ਬਾਬਾ ਭਾਈ ਮੂਲ ਚੰਦ ਸਾਹਿਬ ਜੀ ਦੀ ਆਪਣੀ ਸਮਾਧ ਵੀ ਆ, ਦੇਖ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਜੀ, ਛਾਜਲੀ ਤੋਂ ਤਸਵੀਰਾਂ ਦਿਖਾ ਰਹੇ ਹਾਂਗੇ, ਜੋ ਇਸ ਪੁਲੀ ਦੇ ਬਰਾਬਰ ਇਸ ਸੜਕ ਨੂੰ ਕੀਤਾ ਜਾ ਰਿਹਾ। ਬਾਬਾ ਭਾਈ ਮੂਲ ਚੰਦ ਸਾਹਿਬ ਦੀ ਸਮਾਧ ਤੋਂ ਅੱਗੇ ਤੱਕ ਇਹ ਸੜਕ ਜਾਂਦੀ ਆ, ਕੰਮ ਚੱਲ ਰਿਹਾ। ਮੁਨਸ਼ੀ ਸਾਹਿਬ ਵੀ ਖੜੇ ਨੇ ਠੇਕੇਦਾਰ ਦੇ ਤੇ ਕੰਮ ਚੱਲ ਰਿਹਾ ਹੈਗਾ ਜ਼ੋਰਾਂ ਸ਼ੋਰਾਂ ਦੇ ਨਾਲ। ਮੰਤਰੀ ਸਾਹਿਬ ਵੀ ਮੌਕਾ ਦੇਖ ਕੇ ਗਏ ਸੀ, ਸੋਈ ਸਾਹਿਬ ਵੀ ਦੇਖ ਕੇ ਗਏ ਸੀ। ਇਹ ਕੰਮ ਸੈੱਟ ਕੀਤਾ ਜਾ ਰਿਹਾ ਹੈਗਾ ਜੋ ਉਣਤਾਈਆਂ ਹੋਈਆਂ ਸੀ। ਦੇਖ ਸਕਦੇ ਹੋ ਤਸਵੀਰਾਂ ਤੁਸੀਂ ਪਿੰਡ ਛਾਜਲੀ ਤੋਂ ਲਾਈਵ ਆ। ਦੇਖ ਸਕਦੇ ਹੋ ਤਸਵੀਰਾਂ ਜੀ ਤੁਸੀਂ, ਜੋ ਕੰਮ ਚੱਲਿਆ ਹੋਇਆ ਅੰਦਰੂਨੀ ਸੜਕਾਂ ਦਾ ਛਾਜਲੀ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਛਾਜਲੀ ਤੋਂ ਜੀ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੋ ਕਿ ਆਪਾਂ ਬਾਬਾ ਭਾਈ ਮੂਲ ਚੰਦ ਸਾਹਿਬ ਜੀ ਵਾਲੀ ਜੋ ਸੜਕ ਸੀਗੀ, ਉਹ ਉੱਚੀ ਹੋ ਗਈ ਸੀ, ਉਹਨੂੰ ਨੀਵਾਂ ਉਤਾਰਿਆ ਜਾ ਰਿਹਾ ਕਿ ਅੱਜ ਜੇਸੀਬੀ ਚੱਲ ਰਹੀ ਹੈਗੀ। ਤਸਵੀਰਾਂ ਤੁਸੀਂ ਛਾਜਲੀ ਤੋਂ ਦੇਖ ਰਹੇ ਹੋ ਜੀ। ਜੋ ਇਸ ਗਲੀ ਦੇ ਵਿੱਚ ਗੋਡੇ ਗੋਡੇ ਪਾਣੀ ਖੜਦਾ ਸੀ, ਉਸ ਦੇ ਸੰਬੰਧ ਦੇ ਵਿੱਚ ਸ਼ਿਕਾਇਤ ਮੰਤਰੀ ਸਾਹਿਬ ਨੂੰ ਗਈ ਸੀ ਤੇ ਅੱਜ ਕਾਰਵਾਈ ਹੋਣ ਲੱਗ ਰਹੀ ਹੈ ਤੇ ਜੋ ਇਹ ਸੜਕ ਹੱਦ ਤੋਂ ਜ਼ਿਆਦਾ ਉੱਚੀ ਸੀ, ਉਸ ਨੂੰ ਨੀਵਾਂ ਉਤਾਰਿਆ ਜਾ ਰਿਹਾ। ਅੱਗੇ ਵੀ ਤੁਹਾਨੂੰ ਜੇਸੀਬੀ ਦੀਆਂ ਤਸਵੀਰਾਂ ਦਿਖਾਉਂਦੇ ਆ, ਬਣੇ ਰਹੀਓ ਖਾਲਸਾ ਖਬਰ ਤੇ ਜੀ।